Canada ਦੇ ਵਿੱਚ ਇੱਕ ਸਿਹਤ ਸੇਵਾਵਾਂ ਨੂੰ ਲੈ ਕੇ ਰਿਪੋਰਟ ਪਬਲਿਕ ਹੋਈ ਹੈ, ਜਿਸ ਨੇ ਪੂਰੇ ਰੌਂਗਟੇ ਖੜੇ ਕਰ ਦਿੱਤੇ ਹਨ ਅਤੇ Canada ਦੇ ਵਿੱਚ ਸਿਹਤ ਸਮੱਸਿਆਵਾਂ ਨੂੰ ਲੈ ਕੇ ਇੱਕ ਚਿੰਤਾ ਜ਼ਰੂਰ ਉਜਾਗਰ ਕਰ ਦਿੱਤੀ ਹੈ। ਦਰਅਸਲ ਉਸ ਰਿਪੋਰਟ ਦੇ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਚੌਂਕ ਜਾਵੋਗੇ। ਆਓ ਸ਼ੁਰੂਆਤ ਕਰਦੇ ਹਾਂ ਕਿ ਉਸ ਰਿਪੋਰਟ ਨੇ ਕੀ ਵੱਡੇ ਖੁਲਾਸੇ ਕੀਤੇ ਹਨ। ਦਰਅਸਲ Canada ਦੇ ਸਰਕਾਰੀ ਸਿਹਤ ਢਾਂਚੇ ਦੀ ਇੱਕ ਬੇਹੱਦ ਚਿੰਤਾਜਨਕ ਤਸਵੀਰ ਸਾਹਮਣੇ ਆਈ ਹੈ। ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਮਾਰਚ ਦੋ ਹਜ਼ਾਰ ਪੱਚੀ ਦੇ ਵਿਚਕਾਰ ਘੱਟੋ-ਘੱਟ ਤੇਈ ਹਜ਼ਾਰ ਸੱਤ ਸੌ ਛਿਆਲੀ ਮਰੀਜ਼ਾਂ ਦੀ ਮੌਤ ਸਰਜਰੀ ਜਾਂ ਟੈਸਟਾਂ ਦੀ ਉਡੀਕ ਕਰਦਿਆਂ ਹੋ ਗਈ। ਇਹ ਅੰਕੜਾ ਪਿਛਲੇ ਸਾਲ ਦੇ ਮੁਕਾਬਲੇ ਤਿੰਨ ਫੀਸਦੀ ਜ਼ਿਆਦਾ ਹੈ ਅਤੇ ਸਾਲ ਦੋ ਹਜ਼ਾਰ ਅਠਾਰਾਂ ਤੋਂ ਹੁਣ ਤੱਕ ਇਲਾਜ ਦੀ ਉਡੀਕ 'ਚ ਮਰਨ ਵਾਲਿਆਂ ਦੀ ਕੁੱਲ ਗਿਣਤੀ ਇੱਕ ਲੱਖ ਨੂੰ ਪਾਰ ਕਰ ਗਈ ਹੈ। ਓਨਟਾਰੀਓ 'ਚ ਸਭ ਤੋਂ ਵੱਧ ਮੌਤਾਂ ਦਰਜ ਕੀਤੀਆਂ ਗਈਆਂ। ਸਰੋਤਾਂ ਦੇ ਅਨੁਸਾਰ Canada ਦੇ ਓਨਟਾਰੀਓ ਸੂਬੇ 'ਚ ਸਭ ਤੋਂ ਵੱਧ ਦਸ ਹਜ਼ਾਰ ਛੇ ਸੌ ਚੌਂਤੀ ਮੌਤਾਂ ਦਰਜ ਕੀਤੀਆਂ ਗਈਆਂ ਹਨ। ਇਸ ਤੋਂ ਬਾਅਦ ਕਿਊਬਿਕ ਵਿੱਚ ਛੇ ਹਜ਼ਾਰ ਦੋ ਸੌ ਨੱਬੇ ਅਤੇ ਬ੍ਰਿਟਿਸ਼ ਕੋਲੰਬੀਆ 'ਚ ਚਾਰ ਹਜ਼ਾਰ ਛੇ ਸੌ ਵੀਹ ਲੋਕਾਂ ਨੇ ਇਲਾਜ ਦੀ ਉਡੀਕ 'ਚ ਦਮ ਤੋੜ ਦਿੱਤਾ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਅੰਕੜੇ ਅਜੇ ਵੀ ਪੂਰੇ ਨਹੀਂ ਹਨ, ਕਿਉਂਕਿ ਅਲਬਰਟਾ ਅਤੇ ਮੈਨੀਟੋਬਾ ਵਰਗੇ ਕਈ ਹਿੱਸਿਆਂ ਨੇ ਪੂਰੀ ਜਾਣਕਾਰੀ ਸਾਂਝੀ ਨਹੀਂ ਕੀਤੀ ਹੈ। ਤਿੰਨ ਹਫ਼ਤਿਆਂ ਦਾ ਇਲਾਜ ਦੋ ਮਹੀਨਿਆਂ ਤੱਕ ਲਟਕਾਇਆ ਜਾਂਦਾ ਹੈ। ਰਿਪੋਰਟ ਵਿੱਚ ਕਈ ਅਜਿਹੇ ਪਰਿਵਾਰਾਂ ਦਾ ਜ਼ਿਕਰ ਹੈ ਜਿਨ੍ਹਾਂ ਦੇ ਜੀਅ ਸਿਰਫ ਉਡੀਕ ਸੂਚੀ ਕਾਰਨ ਚੱਲ ਬਸੇ। ਮੈਨੀਟੋਬਾ ਦੀ ਡੈਬੀ ਫਿਊਸਟਰ ਨੂੰ ਦਿਲ ਦੀ ਸਰਜਰੀ ਲਈ ਤਿੰਨ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਸੀ, ਪਰ ਦੋ ਮਹੀਨਿਆਂ ਦੀ ਉਡੀਕ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਸੇ ਤਰ੍ਹਾਂ ਉੱਨੀ ਸਾਲਾ ਲੌਰਾ ਹਿਲੀਅਰ ਅਤੇ ਸੋਲਾਂ ਸਾਲਾ ਫਿਨਲੇ ਵੈਂਡਰ ਵਰਕਨ ਨੇ ਵੀ ਸਮੇਂ ਸਿਰ ਇਲਾਜ ਨਾ ਮਿਲਣ ਕਾਰਨ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਖਰਚਾ ਅਰਬਾਂ ਰੁਪਏ ਵਿੱਚ ਹੁੰਦਾ ਹੈ, ਪਰ ਸਹੂਲਤਾਂ ਜ਼ੀਰੋ ਨੇ। ਸਰੋਤ ਦੱਸਦੇ ਹਨ ਕਿ Canada ਨੇ ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਸਿਹਤ ਸੇਵਾਵਾਂ ਉੱਤੇ ਦੋ ਸੌ ਚੁਤਾਲੀ ਅਰਬ ਡਾਲਰ ਦਾ ਰਿਕਾਰਡ ਖਰਚ ਕੀਤਾ ਹੈ। ਇਸ ਦੇ ਬਾਵਜੂਦ Canada 'ਚ ਦੂਜੇ ਵਿਕਸਿਤ ਦੇਸ਼ਾਂ ਦੇ ਮੁਕਾਬਲੇ ਡਾਕਟਰਾਂ, ਹਸਪਤਾਲਾਂ ਅਤੇ ਬੈੱਡਾਂ ਅਤੇ ਐਮ ਆਰ ਆਈ ਮਸ਼ੀਨਾਂ ਦੀ ਭਾਰੀ ਕਮੀ ਦੇਖੀ ਗਈ ਹੈ। ਰਿਪੋਰਟ ਮੁਤਾਬਕ ਦਿੱਤਾ ਜਾਣ ਵਾਲਾ ਫੰਡ ਸਹੂਲਤਾਂ ਵਿੱਚ ਤਬਦੀਲ ਨਹੀਂ ਹੋ ਰਿਹਾ। ਸਿਹਤ ਮਾਹਰਾਂ ਨੇ ਸਰਕਾਰ ਨੂੰ ਦਿੱਤੇ ਕੁਝ ਅਹਿਮ ਸੁਝਾਅ, ਜਿਸ ਨਾਲ ਮੁਸ਼ਕਲ ਨੂੰ ਸੁਲਝਾਇਆ ਜਾ ਸਕਦਾ ਹੈ। ਪਹਿਲਾ ਸੁਝਾਅ, ਉਡੀਕ ਸੂਚੀ ਦਾ ਖੁਲਾਸਾ। ਸਰਕਾਰ ਨੂੰ ਜਨਤਕ ਤੌਰ ਉੱਤੇ ਦੱਸਣਾ ਚਾਹੀਦਾ ਹੈ ਕਿ ਕਿੰਨੇ ਮਰੀਜ਼ ਉਡੀਕ ਕਰ ਰਹੇ ਹਨ ਅਤੇ ਉਹਨਾਂ ਦਾ ਨਤੀਜਾ ਕੀ ਨਿਕਲ ਰਿਹਾ ਹੈ। ਦੂਜਾ ਸੁਝਾਅ, ਕਲੀਨਿਕਾਂ ਨਾਲ ਭਾਈਵਾਲੀ। ਹਸਪਤਾਲਾਂ ਦਾ ਬੋਝ ਘਟਾਉਣ ਲਈ ਨਿੱਜੀ ਕਲੀਨਿਕਾਂ ਦੀ ਮਦਦ ਲਈ ਜਾਵੇ। ਤੀਜਾ ਸੁਝਾਅ, ਦੂਜੇ ਸੂਬਿਆਂ, ਦੇਸ਼ਾਂ 'ਚ ਇਲਾਜ।
ਜੇਕਰ ਆਪਣੇ ਸੂਬੇ ਵਿੱਚ ਇਲਾਜ ਨਹੀਂ ਮਿਲ ਰਿਹਾ ਤਾਂ ਮਰੀਜ਼ ਨੂੰ ਬਾਹਰ ਇਲਾਜ ਕਰਾਉਣ ਦੀ ਇਜਾਜ਼ਤ ਅਤੇ ਉਸ ਦਾ ਖਰਚਾ ਮਿਲਣਾ ਚਾਹੀਦਾ ਹੈ। ਸਰਕਾਰੀ ਦੋਹਰੇ ਮਾਪਦੰਡਾਂ ਉੱਤੇ ਵੀ ਸਵਾਲ। ਸੈਕਿੰਡ ਸਟਰੀਟ ਦੇ ਪ੍ਰਧਾਨ ਕੋਲਿਨ ਕ੍ਰੈਗ ਨੇ ਸਰਕਾਰ ਦੀ ਨਿੰਦਾ ਕਰਦਿਆਂ ਕਿਹਾ ਕਿ ਸਰਕਾਰ ਰੈਸਟੋਰੈਂਟਾਂ ਦੀ ਤਰ੍ਹਾਂ ਬਾਰੀਕੀ ਨਾਲ ਜਾਂਚ ਕਰਦੀ ਹੈ ਕਿ ਉੱਥੇ ਪੇਪਰ ਟਾਵਲ ਹੋਲਡਰ ਹੈ ਜਾਂ ਨਹੀਂ, ਪਰ ਉਡੀਕ ਸੂਚੀ 'ਚ ਮਰ ਰਹੇ ਮਰੀਜ਼ਾਂ ਦਾ ਕੋਈ ਜਨਤਕ ਰਿਕਾਰਡ ਨਹੀਂ ਰੱਖਿਆ ਜਾਂਦਾ, ਜੋ ਕਿ ਇੱਕ ਵੱਡੀ ਲਾਪਰਵਾਹੀ ਹੈ। ਸੋ ਇਸ ਰਿਪੋਰਟ ਨੇ ਇੱਕ Canada ਦੇ ਸਿਹਤ ਤੰਤਰ ਉੱਤੇ ਵੱਡਾ ਗੰਡਾਸਾ ਮਾਰ ਦਿੱਤਾ ਹੈ, ਜਿਸ ਨੂੰ ਲੈ ਕੇ Canada ਵਰਗੇ ਵਿਕਸਿਤ ਦੇਸ਼ਾਂ ਦਾ ਵੀ ਜਿਹੜਾ ਵੱਡਾ ਖੁਲਾਸਾ ਹੋਇਆ ਹੈ ਕਿ ਉੱਥੇ ਕਿਵੇਂ ਇਲਾਜ ਦੀ ਉਡੀਕ ਦੇ ਦੌਰਾਨ ਲੋਕਾਂ ਦੀ ਭਾਰੀ ਗਿਣਤੀ ਦੇ ਵਿੱਚ ਮੌਤਾਂ ਹੋ ਰਹੀਆਂ ਹਨ।